ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਜਿਹੜਾ ਅਸੀਂ ਬਰਸੀਮ ਬੀਜਿਆ, BL 42 variety ਹੈ ਤੇ ਬਰਸੀਮ ਦੀਆਂ ਚਾਰ ਵੈਰਾਈਟੀਆਂ ਨੇ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਬੀਜਣ ਦੀ ਸਿਫਾਰਿਸ਼ ਕੀਤੀ ਗਈ ਹੈ। ਜਿਹੜਾ ਬਰਸੀਮ ਹੈ, ਮੈਂ ਸਮਝਦਾ ਇਹ ਹਰੇ ਪੱਠਿਆਂ ਦਾ ਰਾਜਾ ਕਹਿ ਲਓ। ਤੇ ਜਿਹੜੀ BL 42 variety ਹੈ, ਇਹਦਾ ਝਾੜ ਸਾਰੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਹੈ, ਤਕਰੀਬਨ 440 ਕੁਇੰਟਲ ਪਰ ਏਕੜ। BL 10, BL 42, BL 42, BL 44, ਚਾਰ ਕਿਸਮਾਂ ਦੀ ਜਿਹੜੀਆਂ ਉਹ ਯੂਨੀਵਰਸਿਟੀ ਵੱਲੋਂ ਬੀਜਣ ਦੀ ਸਿਫਾਰਿਸ਼ ਹੈ। ਤੇ ਹੁਣ ਕਿਸਾਨ ਵੀਰੋ, ਇਹਦੇ ਜਿਹੜਾ ਬੀਜ ਰੱਖਣ ਦਾ ਢੁਕਵਾਂ ਟਾਈਮ ਹੈ ਤੇ BL 42, BL 43, BL 44, ਇਹਨਾਂ ਦਾ ਬੀਜ ਹੈ ਜਿਹੜਾ 15 ਅਪ੍ਰੈਲ ਤੱਕ ਸਾਨੂੰ ਰੱਖ ਲੈਣਾ ਚਾਹੀਦਾ। ਤੇ ਜਿਹੜੀ BL 10 variety ਹੈ, ਉਹਦਾ ਜਿਹੜਾ ਬੀਜ ਹੈ ਉਹ ਅਪ੍ਰੈਲ ਦੇ ਦੂਜੇ ਪੰਦਰਵਾੜੇ ਵਿੱਚ ਰੱਖ ਲੈਣਾ ਚਾਹੀਦਾ। ਤੇ ਬੀਜ ਨੂੰ ਵਧਾਉਣ ਵਾਸਤੇ ਹੁਣ ਇਹਨੂੰ ਫੁੱਲ ਆਉਣੇ ਸ਼ੁਰੂ ਹੋ ਗਏ ਤੇ ਇਹਦੇ ਤੇ 13-0-45 2 ਕਿਲੋ 100 ਲੀਟਰ ਪਾਣੀ ਚ ਪਾ ਕੇ ਇਹਦੀ ਸਪਰੇਅ ਕਰ ਦੇਣੀ ਚਾਹੀਦੀ ਇੱਕ ਇੱਕ ਹਫ਼ਤੇ ਦੇ ਫਾਸਲੇ ਨਾਲ ਤੇ ਹਲਕਾ ਹਲਕਾ ਇਹਨੂੰ ਪਾਣੀ ਲਾਉਣਾ ਚਾਹੀਦਾ ਹੈ। ਕਿਸਾਨ ਵੀਰੋ, ਇਹਦੇ ਜਿਹੜੇ ਕੋਈ ਓਪਰੇ ਬੂਟੇ ਨੇ, ਜਿਵੇਂ ਇਹਦੇ 'ਚ ਇਹ ਹੈਗਾ ਨਦੀਨ, ਇਹ ਅਸੀਂ ਹੁਣ ਕੱਢ ਦੇਣੇ ਨੇ ਸਾਰੇ ਤੇ ਇਹ ਤਾਂ ਕਿ ਸਾਡਾ ਜਿਹੜਾ ਬੀਜ ਹੈ ਉਹ ਪਿਓਰ ਬਣ ਜਾਵੇ, ਹੈਨਾ। ਤੇ ਕਾਸ਼ਨੀ ਦਾ ਬੂਟਾ ਵੀ ਕੋਈ ਇਹਦੇ 'ਚ ਹੈਗਾ, ਜੇ ਲੱਭੇ ਸਾਨੂੰ ਤਾਂ ਉਹ ਵੀ ਅਸੀਂ ਕੱਢਦੇ ਹਾਂ। ਤੇ ਉਹ ਦਾਤੀ ਦੀ ਚੁੰਝ ਨਾਲ ਕੱਢਿਆ ਜਾ ਸਕਦਾ ਜਾਂ ਪਤਲੀ ਜਿਹੀ ਖੁਰਪੀ ਬਣਾ ਕੇ ਕੱਢਿਆ ਜਾ ਸਕਦਾ। ਤੇ ਮੈਂ ਸਮਝਦਾ ਵੀ ਹੁਣ ਜਿਹੜਾ ਇਹ ਬੀਜ ਰੱਖਣ ਦਾ ਟਾਈਮ ਆ ਗਿਆ ਇਹਦਾ।